ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਲੀਵਾਲ। ਸ਼੍ਰੋਮਣੀ ਅਕਾਲੀ ਦਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਤਿੱਖਾ ਸ਼ਬਦੀ ਵਾਰ ਕੀਤਾ ਗਿਆ, ਟਵੀਟ ਕਰਕੇ ਭੜਾਸ ਕੱਢੀ ਗਈ ਹੈ। ਪੰਜਾਬ ਬਚਾਓ ਯਾਤਰਾ ਨੂੰ ਲੈ ਕੇ ਵਿਰੋਧੀਆਂ ਨੂੰ ਘੇਰਿਆ ਗਿਆ ਤਾਂ ਉਹਨਾਂ ਨੇ ਟਵੀਟ ਕਰਦੇ ਹੋਏ ਲਿਖਿਆ ਕਿ ਜਿਨ੍ਹਾਂ ਨੇ ਪੰਜਾਬ ਨੂੰ 15 ਸਾਲ ਲੁੱਟਿਆ, ਅੱਜ ਉਹ ਪੰਜਾਬ ਬਚਾਓ ਯਾਤਰਾ ਕਰਨ ਜਾ ਰਹੇ ਨੇ। ਇਸ ਯਾਤਰਾ ਦਾ ਨਾਮ ਪੰਜਾਬ ਬਚਾਓ ਯਾਤਰਾ ਨਹੀਂ, ਸਗੋਂ ਅਕਾਲੀ ਦਲ ਤੋਂ ਪੰਜਾਬ ਬਚਾ ਲਓ ਯਾਤਰਾ ਹੋਣਾ ਚਾਹੀਦਾ ਹੈ ਅਤੇ ਇਸ ਦੀ ਮਾਫੀ ਕਦੇ ਫੇਰ ਮੰਗ ਲੈਣਗੇ। ਤਾਂ ਜਿੱਥੇ ਅਜਿਹਾ ਤੰਜ ਕੱਸਿਆ ਗਿਆ, ਉੱਥੇ ਹੀ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਪਲਟਵਾਰ ਕੀਤਾ ਗਿਆ। ਤਾਂ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਵਿਰਸਾ ਸਿੰਘ ਵਲਟੋਹਾ, ਜਿਨ੍ਹਾਂ ਤੋਂ ਜਾਣਕਾਰੀ ਲਵਾਂਗੇ ਕਿ ਉਹਨਾਂ ਦਾ ਇਸ ਬਿਆਨ ਤੇ ਕੀ ਕੁਝ ਕਹਿਣਾ ਹੈ। ਸਭ ਤੋਂ ਪਹਿਲਾਂ ਵਿਰਸਾ ਸਿੰਘ ਵਲਟੋਹਾ ਜੀ, ਤੁਹਾਡਾ ਸਵਾਗਤ ਹੈ Sky News Punjab ਤੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਤੰਜ ਕੱਸਿਆ ਗਿਆ ਅਕਾਲੀ ਦਲ ਤੇ ਵੱਡਾ, ਕਿਹਾ ਗਿਆ ਕਿ 15 ਸਾਲ ਇਹਨਾਂ ਨੇ ਪੰਜਾਬ ਲੁੱਟਿਆ ਤੇ ਹੁਣ ਪੰਜਾਬ ਬਚਾਓ ਯਾਤਰਾ ਸ਼ੁਰੂ ਕਰਨ ਲੱਗੇ ਨੇ। ਇਸ ਬਿਆਨ ਬਾਰੇ ਤੁਹਾਡਾ ਕੀ ਕਹਿਣਾ?
ਮੈਨੂੰ ਤਾਂ ਪਤਾ ਲੱਗਾ ਸੀਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਵਿਪਾਸਨਾ ਕੇਂਦਰ ਗਏ ਨੇ। ਵਿਪਾਸਨਾ ਕੇਂਦਰ ਦੇ ਵਿੱਚ ਜਿੱਥੇ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਬਾਹਰੀ ਸੰਪਰਕ ਨਹੀਂ ਹੁੰਦਾ ਤੇ ਜੇ ਤੇ ਉਹਨਾਂ ਨੇ ਉੱਥੋਂ ਬੈਠ ਕੇ ਟਵੀਟ ਕੀਤਾ ਤੇ welcome ਉਹਨਾਂ ਦੇ ਟਵੀਟ ਨੂੰ ਕਿਉਂਕਿ ਇੱਕ ਮਨੁੱਖ ਜਿਹਨੇ ਲੋਕਾਂ ਨੂੰ ਧੋਖਾ ਦੇ ਕੇ, ਝੂਠ ਬੋਲ ਕੇ, ਗੁੰਮਰਾਹ ਕਰਕੇ ਸਰਕਾਰ ਬਣਾ ਲਈ ਹੋਵੇ ਤੇ 2 ਸਾਲ ਦਾ ਸਮਾਂ ਹੋ ਚੱਲਿਆ ਤੇ ਸਵਾਏ ਝੂਠ ਤੋਂ ਤੇ ਸਵਾਏ ਚੁਟਕਲਿਆਂ ਤੋਂ ਪੱਲੇ ਕੱਖ ਨਾ ਪਾਇਆ ਹੋਵੇ ਤੇ ਇਹ ਗੱਲਾਂ ਜਿਹੜੀਆਂ ਨੇ 2022 ਤੋਂ ਪਹਿਲਾਂ ਜਦੋਂ ਬੜੇ ਵਿਅੰਗਮਈ ਤਰੀਕੇ ਦੇ ਨਾਲ ਇਹ ਪੇਸ਼ ਕਰਦਾ ਸੀਗਾ ਉਹ ਗੱਲਾਂ, ਉਹ ਟਾਈਮ ਲੰਘ ਗਿਆ, ਲੋਕਾਂ ਨੂੰ ਸੱਚਾਈ ਦਾ ਪਤਾ ਲੱਗ ਗਿਆ ਪਹਿਲੀ ਤਾਂ ਗੱਲ ਇਹ ਹੈ।
ਜੀ, ਜੀ, ਜੀ ਜੀ। ਜੀ, ਜੀ।
ਦੂਜੀ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਾਣ ਹੈ ਕਿ ਇਹ ਇੱਕੋ ਇੱਕ ਪੰਜਾਬ ਦੀ ਖੇਤਰੀ ਪਾਰਟੀ ਹੈ ਜਿਹਨੇ ਪੰਜਾਬ ਤੇ ਪੰਥ ਦੇ ਹਿੱਤਾਂ ਦੀ ਖਾਤਰ, ਹੱਕਾਂ ਦੀ ਖਾਤਰ ਮੋਰਚੇ ਲਾਏ ਨੇ, ਜੇਲ੍ਹਾਂ ਕੱਟੀਆਂ ਨੇ, ਕੁਰਬਾਨੀਆਂ ਦਿੱਤੀਆਂ ਨੇ, ਸ਼ਹੀਦੀਆਂ ਦਿੱਤੀਆਂ ਨੇ, ਇਤਿਹਾਸ ਬੋਲਦਾ ਹੈ ਜੇ ਅੱਜ ਪੰਜਾਬ ਦੀ ਡਿਵੈਲਪਮੈਂਟ ਨਜ਼ਰ ਆ ਰਹੀ ਹੈ ਜਿੰਨੀ ਵੀ ਹੈ ਲਗਭਗ ਉਹਦੇ 'ਚ ਵੱਖ-ਵੱਖ ਖੇਤਰਾਂ ਦੇ ਵਿੱਚ ਕਿਸੇ 'ਚ 80% ਤੇ ਕਿਸੇ 'ਚ 90% ਤੋਂ ਵੱਧ ਯੋਗਦਾਨ ਜਿਹੜਾ ਉਹ ਇਕੱਲੇ ਅਕਾਲੀ ਦਲ ਦਾ ਹੈ
ਜੀ ਜੀ ਜੀ। ਜੀ, ਜੀ।
ਰਹੀ ਗੱਲ ਭਗਵੰਤ ਮਾਨ ਹੋਰਾਂ ਦੇ ਇਸ ਟਵੀਟ ਦੀ ਕਿ 15 ਸਾਲ ਲੁੱਟ ਕੀਤੀ ਗੁਰੂਓ ਤੁਹਾਡੀ ਤੇ ਅੱਧੀ ਜਿਹੜੀ ਪਾਰਟੀ ਆ ਉਹ ਤਿਹਾੜ ਜੇਲ੍ਹ 'ਚ ਚਲੇ ਗਈ ਹੈ
ਜੀ, ਜੀ,
ਤੇ ਤੁਹਾਡਾ ਤੇ ਜਿਹੜਾ ਸੁਪਰੀਮੋ ਹੈ ਉਹੀ ਮੇਰਾ ਖਿਆਲ ਹੈ ਕਿ ਕੁਛ ਚੰਦ ਘੰਟਿਆਂ ਦਾ ਮੋਹਲਤ ਰਹਿ ਗਈ ਹੈ ਜਾਂ ਚੰਦ ਦਿਨਾਂ ਦੀ ਰਹਿ ਗਈ ਹੋਊਗੀ ਹਾਂਜੀ ਤਿਹਾੜ ਜੇਲ੍ਹ ਦਾ ਦਰਵਾਜ਼ਾ ਉਹਦੇ ਵਾਸਤੇ ਵੀ ਖੁੱਲ੍ਹਣ ਨੂੰ ਫਿਰਦਾ ਹੈ ਹਾਂਜੀ, ਜਿਨ੍ਹਾਂ ਦੇ ਉੱਤੇ ਲੁੱਟ ਦੇ ਵੱਡੇ ਵੱਡੇ ਜਿਹੜੇ ਦੋਸ਼ ਲੱਗੇ ਨੇ ਔਰ ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਕਿ ਸਾਨੂੰ ਨਜ਼ਰ ਆ ਰਿਹਾ ਹੈ ਕਿ 338 ਕਰੋੜ ਦਾ ਜਿਹੜਾ ਆ ਇਹਦੇ 'ਚ ਘਪਲਾ ਹੋਇਆ, ਜਿਹਦੇ 'ਚ ਕੇਜਰੀਵਾਲ ਜੀ ਨੂੰ ਵੀ ਵਾਰ-ਵਾਰ ਸੱਦਿਆ ਜਾ ਰਿਹਾ ਆ ਤੇ ਉਹਦੇ ਤੋਂ ਉਹ ਭੱਜਣ ਦੀ ਕੋਸ਼ਿਸ਼ ਕਰ ਰਹੇ ਆ।
ਜੀ। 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 ਜੀ, ਜੀ।
ਉਹ ਕਿੰਨਾ ਕੁ ਭੱਜਦੇ ਨੇ ਜਾਂ ਈਡੀ ਕਿੰਨਾ ਕੁ ਭੱਜਣ ਦਿੰਦੀ ਆ? ਹਾਂਜੀ ਕੀ ਈਡੀ ਉਹਨਾਂ ਦੇ ਮਗਰ ਹੁਣ ਹੋਰ ਭੱਜਦੀ ਹੈ, ਨਹੀਂ ਭੱਜਦੀ, ਮੈਨੂੰ ਇਸ ਗੱਲ ਦਾ ਨਹੀਂ ਪਤਾ।
ਜੀ।
ਪਰ ਗੱਲ ਮੋਟੀ ਜਿਹੀ ਹੈ ਕਿ ਕੇਜਰੀਵਾਲ ਸਾਹਿਬ ਭੱਜਦੇ ਕਿਉਂ ਆ?
ਜੀ ਜੀ।
ਔਰ ਜਿਹੜੇ ਭਗਵੰਤ ਮਾਨ ਹੋਰੀਂ ਆ, ਉਹਨਾਂ ਦੇ ਕੈਬਨਿਟ ਦੇ ਆਲਾ ਵਜ਼ੀਰ ਜਿਹੜੇ ਨੇ ਕਰਪਸ਼ਨ ਕਰਕੇ ਜੇਲ੍ਹ 'ਚ ਵੀ ਜਾ ਆਏ ਨੇ ਤੇ ਕੈਬਨਿਟ 'ਚੋਂ ਬਾਹਰ ਵੀ ਕੱਢ ਦਿੱਤੇ ਗਏ।
ਜੀ।
ਐਮਐਲਏ ਸਾਹਿਬਾਨ ਜਿਹੜੇ ਨੇ, ਇੱਕ ਤੇ ਮੇਰਾ ਖਿਆਲ ਜੇਲ੍ਹ 'ਚ ਬੈਠਾ ਹੈ ਘਪਲੇ 'ਚ, ਤੇ ਇੱਕ ਦੋ ਜਿਹੜੇ ਨੇ ਉਹ ਜੇਲ੍ਹ ਦੀ ਯਾਤਰਾ ਕਰ ਆਏ ਨੇ ਜਿਹੜੇ ਕਹਿੰਦੇ ਸੀ ਕਿ ਸਾਡੇ ਹੀਰੇ ਆ।
ਜੀ, ਜੀ,
ਹਾਂਜੀ ਜਿਸ ਪਾਰਟੀ ਦਾ ਇਹ ਹਾਲ ਹੋਵੇ ਤੇ ਜਿਹਦੀ ਪਤਨੀ ਜਿਹੜੀ ਹੈ, ਸਾਬਕਾ ਪਤਨੀ ਜਿਹੜੇ ਹੁਣ ਪ੍ਰੀਤ ਗਰੇਵਾਲ ਨੇ ਤੇ ਪਹਿਲੋਂ ਇੰਦਰਪ੍ਰੀਤ ਕੌਰ ਮਾਨ ਸੀਗੇ, ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਦੇ ਸਾਬਕਾ ਧਰਮ ਪਤਨੀ ਰਹੇ ਨੇ ਉਹਨਾਂ ਦੀ ਕੱਲ੍ਹ ਦੀ ਇੱਕ ਪੋਸਟ ਹੈ
ਜੀ। ਜੀ, ਜੀ, ਜੀ।
ਉਸ ਪੋਸਟ ਬਾਰੇ ਭਗਵੰਤ ਮਾਨ ਦੀ ਜਿਹੜੀ ਸ਼ਖਸੀਅਤ ਹੈ, ਕਿਰਦਾਰ ਹੈ, ਉਹਦੇ ਬਾਰੇ ਬੜਾ ਉਹਨਾਂ ਨੇ ਵਿਸਥਾਰ ਦੇ ਨਾਲ ਚਾਨਣਾ ਪਾਇਆ।
ਜੀ,
ਪਤਾ ਨਹੀਂ ਤੁਹਾਂ ਪੜ੍ਹੀ ਹੈ ਕਿ ਨਹੀਂ ਪੜ੍ਹੀ, ਨਹੀਂ ਤੇ ਪ੍ਰੀਤ ਗਰੇਵਾਲ ਦੇ ਨਾਂ ਤੇ ਸਰਚ ਕਰਕੇ ਤੇ ਉਹਨਾਂ ਦੇ ਪੇਜ ਤੋਂ ਤੁਹਾਨੂੰ ਮਿਲ ਜੂਗੀ ਜਿਹਦੇ ਚ ਭਗਵੰਤ ਮਾਨ ਦੀ ਸੋਚ, ਭਗਵੰਤ ਮਾਨ ਦਾ ਜਿਹੜਾ ਝੂਠ ਬੋਲਣ ਦਾ ਕੌਨਫੀਡੈਂਸ ਹੈ, ਗੁੰਮਰਾਹ ਕਰਨ ਦਾ ਜਿਹੜਾ ਉਹਦਾ ਸਲੀਕਾ ਆ, ਧੋਖਾ ਦੇਣ ਦਾ ਜਿਹੜਾ ਸਲੀਕਾ ਆ, ਉਹਦੇ ਚ ਬੜੇ ਵਿਸਥਾਰ ਦੇ ਨਾਲ, ਬੜੇ ਭਾਵਪੂਰਤ ਸ਼ਬਦਾਂ ਦੇ ਨਾਲ ਇਹਨਾਂ ਦੀ ਧਰਮ ਪਤਨੀ ਜਿਹੜੀ 20 ਕਿ 25 ਸਾਲ ਇਹਨਾਂ ਦੀ ਸ਼ਰੀਕੇ ਹਯਾਤ ਰਹੀ ਹੈ, ਉਹਨੇ ਪ੍ਰਗਟਾਵਾ ਕੀਤਾ ਹੈ।
ਜੀ, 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 ਜੀ।
ਜਿਹੜੀ 20-25 ਸਾਲ ਇਹਨਾਂ ਦੇ ਨਾਲ ਰਹੀ ਹੋਵੇ ਤੇ ਜਿਹਨੇ ਇਹਨਾਂ ਦੀ ਸ਼ਖਸੀਅਤ ਦਾ ਵਿਖਿਆਨ ਕੀਤਾ ਹੋਵੇ ਤੇ ਗੱਲਾਂ ਦੂਜਿਆਂ ਨੂੰ ਕਰਦੇ, ਜਾਂ ਤੇ ਫਿਰ ਕਹਿ ਲਈਏ ਕਿ ਢੀਠ ਨੇ, ਬੇਸ਼ਰਮ ਨੇ, ਕਿ ਅਜੇ ਵੀ ਨਹੀਂ ਲੱਗਦੀ।
ਜੀ, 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 ਵਿਰਸਾ ਸਿੰਘ ਵਲਟੋਹਾ ਜੀ, ਇੱਕ ਗੱਲ ਹੋਰ ਉਹਨਾਂ ਦੇ ਵੱਲੋਂ ਕਹੀ ਗਈ ਹੈ ਟਵੀਟ ਕਰਦੇ ਹੋਏ, ਉਹਨਾਂ ਨੇ ਕਿਹਾ ਹੈ ਕਿ ਜਿਹੜੀ ਆ ਯਾਤਰਾ ਸ਼ੁਰੂ ਕਰਨ ਜਾ ਰਹੇ ਨੇ, ਇਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਇਹ ਦੁਬਾਰਾ ਮਾਫੀ ਮੰਗ ਲੈਣਗੇ।
ਚਲੋ ਇਹਨਾਂ ਕੋਲ ਇਹ ਸ਼ਬਦ ਹੀ ਹੈ ਨਾ।
ਹਾਂਜੀ।
ਅੱਜ ਕੱਲ੍ਹ ਤੇ ਟਵੀਟ ਦੇ ਉੱਤੇ ਦੋ ਸ਼ਬਦ ਜੇ ਇਹੋ ਜਿਹੇ ਲਿਖ ਕੇ ਪਾ ਦਿਓ ਤੇ ਅਗਲੇ ਬੰਨੇ ਤਬਸਰਾ ਕਰਨ ਨੂੰ ਤੁਸੀਂ ਸਾਰੇ ਤਗੜੇ ਜੇ।
ਜੀ।
ਹਾਂਜੀ ਉਹ ਨਾ ਦੋ ਸ਼ਬਦ ਲਿਖਤੇ।
ਜੀ। ਜੀ।
ਹਾਂਜੀ ਜਿੱਥੇ ਸ਼੍ਰੋਮਣੀ ਅਕਾਲੀ ਦਲ ਕਦੀ ਇਸ ਗੱਲ ਤੋਂ ਨਹੀਂ ਭੱਜਾ, ਜਿੱਥੇ ਕਿਸੇ ਤਰ੍ਹਾਂ ਦਾ
ਜੀ।
ਕੋਈ ਕੁਤਾਹੀ ਹੋਈ ਹੋਊਗੀ, ਲੋਕਾਂ ਕੋਲੇ ਵੀ ਸਵੀਕਾਰ ਕਰਾਂਗੇ ਤੇ ਗੁਰੂ ਕੋਲੇ ਵੀ ਸਵੀਕਾਰ ਕਰਾਂਗੇ।
ਜੀ।
ਇਹ ਅਕਾਲੀ ਦਲ ਦਾ ਅਕੀਦਾ ਰਿਹਾ ਆ, ਅਕਾਲੀ ਦਲ ਦੀ ਸੋਚ ਰਹੀ ਆ, ਅਕਾਲੀ ਦਲ ਇਸ ਚੀਜ਼ ਨੂੰ ਸਮਰਪਿਤ ਰਿਹਾ ਆ।
ਜੀ।
ਪਰ ਇਹ ਨਹੀਂ ਕਿ ਤੁਸੀਂ ਪੰਜਾਬ ਦੇ ਨਾਲ ਧੋਖਾ ਕਰਕੇ, ਪੰਜਾਬ ਨੂੰ ਗੁੰਮਰਾਹ ਕਰਕੇ, ਪੰਜਾਬ ਨੂੰ ਹੁਣ ਬਰਬਾਦ ਕਰਨ ਵਾਲੇ ਪਾਸੇ ਜਾ ਰਹੇ ਜੇ ਤੇ ਡੀਂਗਾਂ ਫਿਰ ਤੁਸੀਂ ਦੂਜੀਆਂ ਮਾਰੀ ਜਾਓ।
ਜੀ। ਜੀ।
ਇਹ ਤੁਹਾਡੇ ਹਿੱਸੇ ਆਈਆਂ ਕਿਉਂਕਿ ਤੁਸੀਂ ਕੇਵਲ ਤੇ ਕੇਵਲ ਸੋਸ਼ਲ ਮੀਡੀਆ ਤੇ ਨਿਕਲੀ ਹੋਈ ਪਾਰਟੀ ਜੇ, ਤੇ ਤੁਹਾਨੂੰ ਇਹੀ ਜਾਪਦਾ ਹੈ ਕਿ ਝੂਠ ਬੋਲ ਕੇ, ਹਾਂਜੀ,
ਜੀ।
ਜਿਹੜਾ ਹੈ ਸੱਚਾਈ ਨੂੰ ਲੁਕਾਇਆ ਜਾ ਸਕਦਾ ਜਾਂ ਦਬਾਇਆ ਜਾ ਸਕਦਾ। ਇਹ ਟਾਈਮ ਲੰਘ ਗਿਆ, ਇਹ ਟਾਈਮ ਲੰਘ ਗਿਆ ਤੇ ਇਸ ਕਰਕੇ ਇਹ ਲੋਕਾਂ ਨੇ ਫੈਸਲਾ ਕਰਨਾ ਆ ਆਉਣ ਵਾਲੇ ਸਮੇਂ 'ਚ।
ਜੀ। ਜੀ, ਤਾਂ ਜਾਣਕਾਰੀ ਦੇਣ ਲਈ ਧੰਨਵਾਦ ਜੀ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨ ਤੇ ਜਿੱਥੇ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਨੇ ਪਲਟਵਾਰ ਕੀਤਾ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਅਕਾਲੀ ਦਲ ਦੇ ਵੱਲੋਂ ਪੰਜਾਬ ਬਚਾਓ ਯਾਤਰਾ ਦਾ ਐਲਾਨ ਕੀਤਾ ਗਿਆ। ਤਾਂ ਕੱਲ ਕੋਰ ਕਮੇਟੀ ਦੀ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਵੱਡਾ ਫੈਸਲਾ ਲਿਆ ਜਾਂਦਾ ਤੇ ਜਨਵਰੀ ਦੇ ਆਖਰੀ ਹਫ਼ਤੇ ਦੇ ਵਿੱਚ ਅਕਾਲੀ ਦਲ ਇਹ ਯਾਤਰਾ ਸ਼ੁਰੂ ਕਰੇਗਾ, 117 ਹਲਕੇ ਦੇ ਵਿੱਚ ਇਹ ਯਾਤਰਾ ਕਰੇਗਾ ਤੇ ਇਸ ਨੂੰ ਲੈ ਕੇ ਹੁਣ ਵਿਰੋਧੀਆਂ ਦੇ ਨਿਸ਼ਾਨੇ ਤੇ ਵੀ ਅਕਾਲੀ ਦਲ ਪਾਰਟੀ ਨਜ਼ਰ ਆ ਰਹੀ ਹੈ। ਸੋ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ Sky News Punjab ਦੇ ਨਾਲ।